ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu ਕਿੱਤਾ ਚੈਨਲ 'ਚ ਬਾਈ ਜੀ ਸਵਾਗਤ ਕਰਦੇ ਆ। ਤੇ ਅੱਜ live ਨਹੀਂ ਹੋ ਸਕੇ ਬਾਈ ਜੀ, ਕਿਉਂਕਿ ਥੋੜਾ ਜਿਹਾ ਲੇਟ ਹੋ ਗਏ ਸੀ, ਸਬਜ਼ੀ ਮੰਡੀ ਵਾਲੇ ਪਾਸੇ ਟਾਈਮ ਲੱਗ ਗਿਆ ਸੀਗਾ। ਤੇ ਆਜੋ ਬਾਈ ਕੇਰਾਂ ਦੀ ਹੁਣ ਬੋਲੀ ਵੇਖੀਏ live ਕੀ ਚੱਲੀ ਜਾਂਦੀ ਹੈ ਬਾਈ। ਅੱਜ ਦੀ ਵੀਡੀਓ ਸ਼ੇਅਰ ਕਰ ਦਿਓ ਜੇ ਦੱਬ ਕੇ, ਕਿਉਂਕਿ live ਤਾਂ ਹੈ ਨਹੀਂਗਾ, ਪਰ ਰੇਟ ਤੁਹਾਨੂੰ ਉਵੇਂ ਹੀ ਮਿਲ ਜਾਣੇ ਪਹਿਲਾਂ ਨੂੰ ਬਾਈ, ਕਿਉਂਕਿ ਪਹਿਲੀ ਟਰਾਲੀ ਦੀ ਬੋਲੀ ਹੈ ਜਿਹੜੀ ਲੱਗ ਗਈ ਆ ਵੀਰੋ। ਰੇਟ ਪੁੱਛਦੇ ਆ ਬਾਈਆਂ ਤੋਂ ਵੀ ਕਿੰਨਾ ਚੱਲਿਆ। ਆਪਾਂ ਥੋੜਾ ਸਬਜ਼ੀ ਮੰਡੀ ਵਾਲੇ ਪਾਸੇ ਮਾਮੂਲੀ ਟਾਈਮ ਲੱਗ ਗਿਆ ਅੱਜ, 1-2 ਮਿੰਟ ਦਾ ਵੱਧ ਫਰਕ ਪੈ ਗਿਆ ਬਾਈ। ਤੇ ਆਜੋ ਕੇਰਾਂ ਦੀ ਵੇਖੀਏ ਜਿਹੜੀ ਤੂੜੀ ਦੇ ਰੇਟ ਬਾਈ ਅੱਜ ਕੀ ਚੱਲੀ ਜਾਂਦੇ ਆ। ਪਹਿਲੀ ਟਰਾਲੀ ਕੀ ਰੇਟ ਵਿਕੀ ਆ, ਪੁੱਛੀਏ ਬਾਈ। ਕਿਵੇਂ ਕੇਵਲ, ਲਾ ਦੀ ਅੱਜ ਨਵੇੜ ਦਾ ਕੰਮ? 330 ਹੋ ਗਿਆ ਹਾਂ ਜੀ ਰੇਟ। ਉਹ ਸਬਜ਼ੀ ਮੰਡੀ ਵਾਲੇ ਪਾਸੇ ਟਾਈਮ ਲੱਗ ਗਿਆ ਬਾਈ। ਲੈ ਬਾਈ, ਲੈ ਬਈ, ਪਹਿਲੀ ਟਰਾਲੀ ਦੀ ਬੋਲੀ ਤਾਂ ਜਿਹੜੀ ਲੱਗ ਗਈ ਆ, 330 ਰੁਪਈਏ ਜਿਹੜਾ ਰੇਟ ਹੋ ਗਿਆ। ਤੇ ਦੂਜੀ ਟਰਾਲੀ ਵੇਖਦੇ ਆ ਬਾਈ ਕੀ ਰੇਟ ਜਾਂਦੀ ਆ, ਆਜੋ ਕੇਰਾਂ ਦੀ। ਤੇ ਇੱਧਰ ਚਿੱਕੜ ਹੀ ਬਹੁਤ ਆਇਆ ਪਿਆ ਯਾਰ ਮੰਡੀ ਹੈ, ਇੱਥੇ ਥੋੜਾ ਜਿਹਾ ਚਿੱਕੜ ਆ, ਵੈਸੇ ਕੱਲ ਮੀਂਹ ਆ ਗਿਆ ਨਾ, ਸੁੱਕ ਜੂਗਾ ਅੱਜ। ਤੇ ਦੂਜੀ ਟਰਾਲੀ ਦਾ ਰੇਟ ਵੇਖਦੇ ਆ ਵੀਰੋ, ਆਜੋ ਕੀ ਜਾਂਦਾਗਾ। ਤੇ ਨਗ ਅੱਜ ਆਏ ਆ ਟੋਟਲ 1, 2, 3, 4, 5, ਆਜੋ ਕੇਰਾਂ ਦੀ।
70, 75, 300, 300, 300 ਰੁਪਿਆ। 5।
ਵੇਖ ਲੈ, 300 ਜਾਂਦੀ ਆ।
305।
ਠੀਕ ਆ।
305। ਬੋਲਾਂ ਬਈ ਕਿੰਨੇ? 305 ਰੁਪਏ ਬਾਈ ਜੀ।
ਲੈ ਬਾਈ, 305 ਰੁਪਈਏ ਦੂਜੀ ਟਰਾਲੀ ਦਾ ਰੇਟ ਹੋ ਗਿਆ। ਪਹਿਲੀ ਦਾ ਹੋਇਆ ਸੀ 330 ਰੁਪਈਏ ਤੇ ਦੂਜੀ ਟਰਾਲੀ ਦਾ ਰੇਟ ਹੋ ਗਿਆ 305 ਰੁਪਈਏ। ਤੀਜੀ ਟਰਾਲੀ ਦਾ ਰੇਟ ਵੇਖਦੇ ਆ ਬਾਈ, ਤੀਜੀ ਤੂੜੀ ਦਾ ਰੇਟ ਵੇਖਦੇ ਆ। ਅੱਜ ਕਮੈਂਟ ਤਾਂ ਪੜ੍ਹੇ ਨਹੀਂ ਜਾਣੇ ਵੀਰੋ, ਕਿਉਂਕਿ live ਨਹੀਂ ਗਾ ਪ੍ਰੋਗਰਾਮ, ਆਫਲਾਈਨ ਵੀਡੀਓ, ਪਰ ਸ਼ੇਅਰ ਜ਼ਰੂਰ ਕਰ ਦਿਓ ਜੀ ਦੱਬ ਕੇ ਬਾਈ, ਤਾਂ ਕਿ ਤਾਜ਼ੇ ਤਾਜ਼ੇ ਰੇਟ ਆ ਜਿਹੜੇ ਪਤਾ ਲੱਗ ਜਾਣ ਅੱਜ ਦੇ ਵੀ ਬਾਈ। ਤੇ ਉਹੀ 1-2 ਮਿੰਟ live ਤਾਂ ਨਹੀਂ ਕੀਤਾ ਗਿਆ, ਸੈਟਿੰਗ ਕਰਨੀ ਪੈਂਦੀ ਹੈ ਥੋੜੀ ਜਿਹੀ ਪਹਿਲਾਂ ਹਨਾ, live ਕਰਨ ਤੋਂ ਪਹਿਲਾਂ ਜਿਹੜੀ ਸੈਟਿੰਗ ਕਰਨੀ ਪੈਂਦੀ ਹੈ, ਉਹਦਾ ਟਾਈਮ ਲੱਗਣੇ ਕਰਕੇ ਸੈਟਿੰਗ ਹੋਈ ਨਹੀਂ ਗੀ। ਤੇ ਆਜੋ ਕੇਰਾਂ ਦੀ ਤੀਜੀ ਟਰਾਲੀ ਵੇਖੀ ਉਹਨੇ।
ਖਾਲੀ ਹੋਇਆ ਵਾ ਕੰਡਾ ਤੁਹਾਡਾ?
ਹਾਂ, ਖਾਲੀ। ਕੀ ਹਾਲ ਹੈ ਜੀ?
ਠੀਕ ਹੈ।
ਹੋਰ ਠੀਕ ਹੈ ਜੀ?
ਬਹੁਤ ਵਧੀਆ ਦਰਸ਼ਨ।
ਬਹੁਤ ਵਧੀਆ ਚਾਹੀਦੇ ਆ।
ਇਹ ਵਿਆਹ ਹੋਈ ਕਿ?
ਹਾਂਜੀ।
300 ਰੁਪਿਆ।
ਨਹੀਂ, ਬੋਲੀ ਹੈ ਜੀ।
300 ਰੁਪਿਆ। 300। ਹਾਂ ਗੋਰੇ, ਬੋਲਣਾ ਬਈ। 300 ਰੁਪਿਆ।
ਗੋਰੇ ਮਾਰ
ਬੋਲਦਾ ਕੋਈ। 5 ਰੁਪਏ, 10 ਰੁਪਏ, 10, 15, 20, 25, 30, 35, 40, 45, 350। ਬੋਲਣਾ ਕਿ ਨਾ?
ਲੈ ਬਾਈ, 350 ਰੁਪਈਏ ਰੇਟ ਹੋ ਗਿਆ ਤੂੜੀ ਦਾ ਇਹਦਾ ਬਾਈ, 350 ਰੁਪਈਏ ਮਿੱਤਰੋ ਰੇਟ ਸਿਰਾ ਚੱਲੀ ਜਾਂਦਾ ਹੁਣ ਤੱਕ ਦਾ। ਤੇ ਨਗ ਰਹਿ ਗਿਆ ਬਾਈ ਜੀ, ਤਿੰਨ ਨਗ ਰਹਿ ਗਏ ਆ। ਬਣੇ ਰਹੋ ਵੀਡੀਓ ਨਾਲ, ਐਂਡ ਤੱਕ ਵੇਖਿਓ ਜੀ, ਐਂਡ ਤੱਕ ਵੇਖਿਆ ਕਰੋ ਵੀਡੀਓ, ਰੇਟ ਕੀ ਜਾਂਦਾ ਬਾਈ।
ਆ 300 ਰੁਪਿਆ। ਓ ਬਾਈ, ਪਰਚੀ ਲੈ ਲਾ। ਚੁਕਾਊਗਾ, ਚੁਕਾਊਗਾ, ਪੁਰਾਣਾ ਬੰਦਾ ਹੈ। 300, 5, 10, 15, 20, 25, 30, 330 ਰੁਪਏ। ਬੋਲਾਂ ਬਾਈ ਕਿ ਨਾ? ਕਿਹਦੀ ਡਾਲੀ ਵੀਰੇ?
ਇਹ ਵੀ ਬਾਈ 330 ਰੁਪਏ ਰੇਟ ਹੋ ਗਿਆ ਇਹਦਾ, 350 ਹੁਣ ਤੱਕ ਦਾ ਬਾਈ ਸਿਰਾ ਰੇਟ ਚੱਲੀ ਜਾਂਦਾ। ਦੋ ਨਗ ਰਹਿ ਗਏ, ਦੋ ਨਗਾਂ ਤੇ ਕਈ ਐਂਡ ਤੇ ਪੜਾਕੇ ਪੈ ਜਾਂਦੇ। ਤੇ ਬਣੇ ਰਹੋ ਵੀਡੀਓ ਦੇ ਨਾਲ ਐਂਡ ਤੇ, ਤੁਹਾਨੂੰ ਬਾਈ ਹਰੇ ਚਾਰੇ ਦਾ ਰੇਟ ਵੀ ਤੁਹਾਨੂੰ ਪੁੱਛ ਕੇ ਦੱਸਾਂਗੇ ਵੀ ਹਰੇ ਦਾ ਰੇਟ ਅੱਜ ਜਿਹੜਾ ਬਾਈ ਕਿੰਨਾ ਰਿਹਾ। ਤੇ ਬਾਕੀ ਬਾਈ ਅੱਜ ਜਿਹੜਾ ਮਲੋਟ ਜਿਹੜਾ ਕਿਸਾਨ ਮੇਲਾ ਲੱਗਣਾ, ਕਿਹੜੇ ਕਿਹੜੇ ਵੀਰ ਭਰਾ ਪਹੁੰਚ ਰਹੇ ਆ ਜੀ ਉੱਥੇ, ਕਮੈਂਟ ਜ਼ਰੂਰ ਕਰਿਓ ਜੇ। ਮਲੋਟ ਜਿਹੜਾ ਕਿਸਾਨ ਮੇਲਾ ਲੱਗਣਾ ਅੱਜ, ਬਹੁਤ ਵੱਡਾ ਤਕੜਾ ਮੇਲਾ ਲੱਗਣਾ ਜੀ। ਅੱਜ 6 ਤਰੀਕ ਹੋ ਗਈ ਹੈ ਕਿ 7 ਹੋ ਗਈ ਹੈ ਜੀ? 7 ਤਰੀਕ, ਸੌਰੀ, 7 ਸਤੰਬਰ ਹੋ ਗਈ ਹੈ, ਯਾਨੀ 7 ਤੇ 8 ਨੂੰ ਹੀ ਚੱਲਣਾ ਨਾ ਜੀ। ਤੇ ਕਿਹੜੇ ਕਿਹੜੇ ਵੀਰ ਭਰਾ ਪਹੁੰਚ ਰਹੇ ਉੱਥੇ, ਕਮੈਂਟ ਜ਼ਰੂਰ ਕਰਿਓ ਜੀ। ਤੇ ਆਜੋ ਬਈ ਅਗਲੀ ਟਰਾਲੀ ਵੇਖੀਏ।
ਹੈਂ? 250 ਰੁਪਿਆ, 60, 65, 75, 300, 305। ਹਾਂ ਬਈ, 305। ਬੋਲਾਂਗੇ ਨਾ? ਨਹੀਂ, 305 ਬੋਲਦਾ ਕੋਈ? 305।
ਇਹ ਬਈ 305 ਰੁਪਏ ਰੇਟ ਹੋ ਗਿਆ ਤੂੜੀ ਦਾ ਤੇ 350 ਹੁਣ ਤੱਕ ਦਾ ਸਿਰਾ ਰੇਟ ਚੱਲੀ ਜਾਂਦਾ ਮਿੱਤਰੋ। ਲਾਸਟ ਟਰਾਲੀ ਰਹਿ ਗਈ ਆ, ਲਾਸਟ ਟਰਾਲੀ ਤੇ ਦੇਖਦੇ ਆ ਵੀਰੋ ਜਿਹੜਾ ਰੇਟ ਕਿੰਨਾ ਜਾਂਦਾ ਬਾਈ। 350 ਅੱਜ ਜਿਹੜਾ ਰੇਟ ਸਿਰਾ ਹੁਣ ਤੱਕ ਦਾ ਜੀ। ਆ ਜਾ ਬਾਈ, ਲਾਸਟ ਟਰਾਲੀ ਆ ਜਾਓ, ਇਹ ਵੇਖੀਏ ਹੁਣ।
250, ਚੱਲ 55, 60, 65, 70, 75, 80। ਹਾਂ ਬਈ, 280, 85, 90, 95, 300, 5, 305।
ਗੁਰੇ। ਕੋਈ ਟਰਾਲੀ ਲਈ ਨਹੀਂ ਤੂੰ ਤੇ ਯਾਰ, ਕਮਾਲ ਆ। ਬੋਲੀ ਮੈਂ ਦੇਣ ਲੱਗਾ ਤੇਰੀ ਥਾਂ ਤੇ। ਉਹ ਜਾ ਯਾਰ।
ਬੋਲਾਂਗੇ ਨਾ? 305 ਰੁਪਏ।
305 ਰੁਪਏ ਜਿਹੜਾ ਬਾਈ ਰੇਟ ਹੋ ਗਿਆ ਤੇ 350 ਹੁਣ ਤੱਕ ਦਾ ਬਾਈ ਸਿਰਾ ਰੇਟ ਸੀਗਾ। ਤੇ ਹਰੇ ਚਾਰੇ ਦਾ ਰੇਟ ਤੁਹਾਨੂੰ ਜਲਦੀ ਜਲਦੀ ਪੁੱਛ ਕੇ ਦੱਸ ਦਿੰਦੇ ਆ ਜੀ, ਜਿਹੜਾ ਹਰੇ ਚਾਰੇ ਦਾ ਰੇਟ ਬਾਈ ਜੀ ਕੀ ਚੱਲਿਆ ਸੀ ਕੱਲ। ਰੇਟ ਜਿਹੜੇ ਹਰੇ ਚਾਰੇ ਦੇ ਤਿੰਨ ਕੁ ਦਿਨਾਂ ਤੋਂ ਤੇਜ਼ ਚੱਲੀ ਜਾਂਦੇ ਤੇ ਕੱਲ ਦੇਖਦੇ ਆ ਬਾਈ ਮੰਦੇ ਹੋਏ ਆ ਹਰੇ ਚਾਰੇ ਦੇ ਰੇਟ ਜਾਂ ਉਹੀ ਚੱਲੀ ਜਾਂਦੇ ਆ ਜੀ। ਤਿੰਨ ਦਿਨਾਂ ਤੋਂ ਬਾਈ ਰੇਟ ਜਿਹੜੇ ਫੁੱਲ ਤੇਜ਼ ਚੱਲੀ ਜਾਂਦੇ ਸੀਗੇ।
ਤੇ ਅੱਜ ਹਰੇ ਦਾ ਰੇਟ ਤੁਹਾਨੂੰ ਹੁਣੇ ਪੁੱਛ ਕੇ ਦੱਸ ਦੇ ਕੇਵਲ ਤੋਂ। ਕੇਵਲ, ਹਰੇ ਦਾ ਕੱਲ ਕਿੰਨਾ ਰੇਟ ਰਿਹਾ ਬਾਈ?
ਕੱਲ ਮੈਂ ਆਇਆ ਨਹੀਂ, 3 350 ਹੋਈ ਗਿਆ।
3 350, ਰੇਟ ਪਹਿਲਾਂ ਨਾਲੋਂ ਘਟ ਗਿਆ 100 ਰੁਪਈਆ।
ਉਹ ਉੱਤੇ ਇੱਕ ਟਰਾਲੀ ਸੀ ਕੱਲ, 10 10 11 ਨਾਲ ਸੀ।
10 ਨਗਾ ਹਿਸਾਬ ਨਾਲ। ਹਾਂਜੀ, 300 ਤੋਂ ਲੈ ਕੇ 350 ਜਿਹੜਾ ਬਾਈ ਰੇਟ ਆ ਹਰੇ ਦਾ ਚੱਲਿਆ ਕੱਲ। ਤੇ ਪਰਸੋਂ ਸੀਗਾ 400 ਖਣੀ, ਪਰਸੋਂ ਕੇ ਚੌਥੇ ਬਾਈ ਇਹ ਨਹੀਂ ਆਪਾਂ ਨੂੰ ਯਾਦ, ਇੱਕ ਦਿਨ 440 ਰੁਪਈਏ ਤੱਕ ਵੀ ਜਿਹੜਾ ਹਰੇ ਦਾ ਰੇਟ ਰਿਹਾ ਸੀਗਾ। ਹੁਣ ਜਿਹੜਾ 3 ਰੁਪਈਏ ਤੋਂ ਲੈ ਕੇ 3.5 ਰੁਪਈਏ ਪ੍ਰਤੀ ਕਿਲੋ, ਤੇ ਪ੍ਰਤੀ ਕੁਆਂਟਲ ਦੀ ਗੱਲ ਕਰੀਏ 300 ਤੋਂ ਲੈ ਕੇ 350 ਰੁਪਈਏ ਜਿਹੜਾ ਹਰੇ ਚਾਰੇ ਦਾ ਰੇਟ ਆ ਜੀ ਕੋਟਕਪੂਰਾ ਮੰਡੀ 'ਚ ਚੱਲ ਰਿਹਾ ਜੀ। 11 ਵਜੇ ਬੋਲੀ ਹੁੰਦੀ ਹੈ ਬਾਈ ਇਹਦੀ। ਤੇ ਜਲਦੀ ਬਾਸਮਤੀ ਦੇ ਰੇਟ ਵੀ ਬਾਈ ਜੀ ਤੁਹਾਨੂੰ ਲੈ ਕੇ ਮਿਲਿਆ ਕਰਾਂਗੇ। ਤੇ ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਲਾਈਕ, ਸ਼ੇਅਰ, ਕਮੈਂਟ ਜਿਹੜਾ ਜਰੂਰ ਕਰਦਿਆ ਕਰੋ ਜੀ।